ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ, ਸਾਰੇ ਬੈੱਡ ਜਿਹੜੇ ਮਰੀਜ਼ਾਂ ਨਾਲ ਭਰੇ ਪਏ ਆ। ਵਿਚਾਲੜਾ ਜਿਹੜਾ ਏਰੀਆ ਵਾ, ਇਹ ਡਾਕਟਰਾਂ ਨੇ ਬੈੱਡਾਂ ਨਾਲ ਭਰਨ ਦੀ ਜ਼ਰੂਰਤ ਪਈ ਕਿਉਂਕਿ ਪੇਸ਼ੈਂਟ ਜ਼ਿਆਦਾ ਹੋ ਗਏ ਸੀਗੇ। ਡਾਕਟਰਾਂ ਨੇ ਖਾਲੀ ਜਗ੍ਹਾ ਰੱਖੀ ਹੋਈ ਸੀ ਵੀ ਤਾਂ ਜੋ ਥੋੜਾ ਖੁੱਲਾ ਡੁੱਲਾ ਮਾਹੌਲ ਮਿਲ ਸਕੇ ਹਸਪੀਟਲ ਦੇ ਵਿੱਚ, ਪਰ ਜਗ੍ਹਾ ਦੀ ਘਾਟ ਹੋਣ ਕਰਕੇ ਫਿਰ ਵਿਚਾਲੇ ਵੀ ਸਾਨੂੰ ਇਹ ਲਾਈਨ ਲਾਉਣੀ ਪੈਂਦੀ ਹੈ ਬੈੱਡਾਂ ਦੀ। ਔਰ ਸਾਡੇ ਕੋਲ 60 ਬੈੱਡਾਂ ਦੀ ਕਪੈਸਿਟੀ ਆ, ਇੱਥੇ 72 73 ਬੈੱਡ ਲੱਗੇ ਹੋਏ ਆ ਉੱਪਰ ਤੋਂ ਥੱਲੇ ਤੱਕ ਸਾਰੇ, ਤੇ ਸਾਰੇ ਬੈੱਡ ਹੀ ਫੁੱਲ ਆ ਕਿਉਂਕਿ ਕ੍ਰਿਟੀਕਲ ਪੇਸ਼ੈਂਟ ਜ਼ਿਆਦਾ ਆਉਂਦੇ ਆ, ਮਰੀਜ਼ ਲੰਬੀਆਂ ਬਿਮਾਰੀਆਂ ਵਾਲੇ ਜ਼ਿਆਦਾ ਆਉਂਦੇ, ਜਿਨ੍ਹਾਂ ਦੀ ਮਤਲਬ ਪ੍ਰੋਬਲਮ ਇਦਾਂ ਦੀ ਆ ਵੀ ਮਤਲਬ ਮਹੀਨਾ ਮਹੀਨਾ, ਦੋ ਦੋ ਮਹੀਨੇ। ਜਿਵੇਂ ਹੁਣ ਸਾਹਮਣੇ ਉਹ ਵੀਰਾ ਪਿਆ, ਉਹਦੇ ਚੈਸਟ ਦਾ ਕੈਂਸਰ ਆ, ਉਹਦੇ ਛਾਤੀ ਦੇ ਵਿੱਚ ਫੋੜਾ ਵਾ, ਰਿਸਦਾ ਵਾ, ਤੇ ਉਹਨੂੰ ਹਰ ਰੋਜ਼ ਡਰੈਸਿੰਗ ਦੀ ਲੋੜ ਆ, ਹਰ ਰੋਜ਼ ਉਹਨੂੰ ਡਾਕਟਰੀ ਕੇਅਰ ਦੀ ਲੋੜ ਆ। ਤੇ ਇਦਾਂ ਹੀ ਅਲੱਗ-ਅਲੱਗ, ਜਿਵੇਂ ਬੱਚਾ, ਇਹਦੇ ਵੀ ਹੱਥ ਦੇ ਵਿੱਚ ਜ਼ਖਮ ਸੀ, ਇਦਾਂ ਹੀ ਉਹ ਪਿੱਛੇ ਵੀਰ ਪਿਆ ਵਾ, ਕਿਸੇ ਦਾ ਚੂਲਾ ਟੁੱਟਿਆ ਹੋਇਆ ਵਾ, ਕੋਈ ਲੱਤ 'ਚ ਕੀੜੇ ਪਏ ਹੋਏ ਸੀ ਕਿਸੇ ਦੇ, ਕੋਈ ਅਧਰੰਗ ਦਾ ਸ਼ਿਕਾਰ ਆ। ਜਿਵੇਂ ਬਾਈ ਇਹਦਾ ਲੀਵਰ ਖਰਾਬ ਆ, ਬਿਲਕੁਲ ਹੀ ਪੇਟ ਫੁੱਲਿਆ ਹੋਇਆ, ਪਾਣੀ ਭਰ ਜਾਂਦਾ ਪੇਟ ਦੇ ਵਿੱਚ। ਜੇ ਇੱਥੋਂ ਠੀਕ ਕਰਕੇ ਉੱਧਰ ਭੇਜਦੇ ਵੀ ਆ, ਦੁਬਾਰਾ ਫੇਰ ਵਾਪਸ ਮਤਲਬ ਫੇਰ ਹਸਪੀਟਲ 'ਚ ਲੈ ਆਉਂਦੇ ਆ। ਤਾਂ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਜਿਨ੍ਹਾਂ ਦੀਆਂ ਸਮੱਸਿਆਵਾਂ ਜ਼ਿਆਦਾ, ਪ੍ਰੋਬਲਮਾਂ ਲੰਬੀਆਂ ਵਾ ਜਿਨ੍ਹਾਂ ਦੀਆਂ। ਤਾਂ ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ, ਸੋਹਣਾ ਜਿਹਾ ਛੋਟਾ ਜਿਹਾ ਹਸਪੀਟਲ ਅਸੀਂ ਬਣਾ ਸਕੀਏ ਹੋਰ ਆਉਣ ਵਾਲੇ ਸਮੇਂ 'ਚ। ਸਾਡੀ ਕੋਸ਼ਿਸ਼ ਆ ਪਹਿਲਾਂ ਬੀਬੀਆਂ ਵਾਸਤੇ ਬਿਲਡਿੰਗ ਬਣਾਉਣੀ ਆ, ਉਸ ਤੋਂ ਬਾਅਦ ਹਸਪੀਟਲ ਦੀ ਬਿਲਡਿੰਗ ਬਣਾਉਣੀ। ਤੁਸੀਂ ਸਾਰੇ ਸਹਿਯੋਗ ਦਿਓ, ਸੀਮੈਂਟ ਦੀ, ਸਰੀਏ ਦੀ, ਰੇਤੇ ਦੀ, ਬਜਰੀ ਦੀ ਲੋੜ ਆ, ਜ਼ਰੂਰ ਪਹੁੰਚਦਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।